ਸਾਡਾ ਬੱਸ ਸਟੈਂਡ ਗੁਰਦਾਸਪੁਰ ਦਾ, ਅਗਰ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਨਾ ਹੁੰਦੀ ਤੇ ਇਹ ਬੱਸ ਸਟੈਂਡ ਚਿੱਟਾ ਹਾਥੀ ਸਾਬਤ ਹੋਣਾ ਸੀ। ਇਹਨੂੰ ਕਿਸੇ ਵਾਲੇ ਦਾ ਇਹਨੇ ਧਿਆਨ ਨਹੀਂ ਦੇਣਾ। ਅੱਧ ਵਿਚਾਲੇ ਇਹਨਾਂ ਨੇ ਛੱਡਤਾ ਸੀ ਬਣਾ ਕੇ, ਪੇਮੈਂਟਾਂ ਪੂਰੀਆਂ ਕਰ ਚੁੱਕੇ ਸੀ, ਤਾਂ ਕਿ ਇਹ ਸਰਕਾਰ ਦੇ ਹੁੰਦਿਆਂ ਕਰਾਉਣਾ ਚਾਹੁੰਦੇ ਸੀ।
ਬਹੁਤ ਸਤਿਕਾਰਯੋਗ ਅੱਜ ਦੀ ਵਿਸ਼ੇਸ਼ ਪ੍ਰੈਸ ਕਾਨਫਰੰਸ ਦੇ ਵਿੱਚ ਨਗਰ ਗੋਹਤ ਪੋਖਰ ਤੋਂ ਕੀਤਾ ਔਰ ਗੁਰਦਾਸਪੁਰ ਤੋਂ ਆਪਣੇ ਜਿਹੜੇ ਰਾਮਲੀਲਾ ਯੁਵਾ ਸਭਾ ਨਾਟਕ ਕਲੱਬ ਤੋਂ ਸਾਰੇ ਆਫਿਸ ਬੇਅਰਰਸ, ਮੈਂਬਰ ਸਾਹਿਬਾਨ ਤੇ ਗੀਤਾ ਭਵਨ ਦੀ ਬੈਕ ਸਾਈਡ ਤੇ ਜਿਹੜਾ ਪਾਰਕ ਆ ਰਿਆਜ਼ ਸਾਹਿਬ ਦੇ ਨਾਂ ਤੇ ਬਣਿਆ, ਉਹਨਾਂ ਦੇ ਵੀ ਮੇਰੇ ਖਿਆਲ ਸਾਥੀ ਇੱਥੇ ਆਏ ਨੇ। ਅੱਜ ਉਚੇਚੇ ਤੌਰ ਤੇ ਮੇਰੇ ਨਾਲ ਸਾਡੇ ਪਾਰਟੀ ਦੇ ਚੇਅਰਮੈਨ ਰਾਜੀਵ ਸ਼ਰਮਾ ਜੀ, ਇੰਪਰੂਵਮੈਂਟ ਟਰਸਟ ਦੇ ਮੈਂਬਰ, ਸਾਡੀ ਪਾਰਟੀ ਦੇ ਸਾਰੇ ਹੀ ਸਤਿਕਾਰਤ ਆਫਿਸ ਬੇਅਰਰ ਸਾਹਿਬਾਨ ਔਰ ਜਿਹੜੀਆਂ ਸਾਡੀਆਂ ਸਨਮਾਨਿਤ ਸ਼ਖਸੀਅਤਾਂ ਨੇ ਅੱਜ ਇੱਥੇ ਇਕੱਠੀ ਹੋਈ, ਖਾਸ ਕਰਕੇ ਸਾਡੇ ਜਿਹੜੇ ਮੀਡੀਆ ਦੇ ਰਿਪਰੈਜ਼ੈਂਟੇਟਿਵ ਨੇ, ਭਾਵੇਂ ਪ੍ਰਿੰਟ ਤੋਂ ਨੇ, ਸੋਸ਼ਲ ਮੀਡੀਆ ਤੋਂ ਨੇ, ਇਲੈਕਟ੍ਰੋਨਿਕ ਮੀਡੀਆ ਤੋਂ ਨੇ, ਪਬਲਿਕ ਰਿਲੇਸ਼ਨ ਆਫੀਸਰ, ਉਹ ਵੀ ਸਾਡੇ ਕੋਲ ਆਏ ਨੇ। ਜਿਹੜੀ ਪਾਰਟੀ ਦੇ ਪ੍ਰੋਗਰਾਮ, ਪਾਰਟੀ ਦੀਆਂ ਪਾਲਿਸੀਜ਼, ਕੁਝ ਮੈਂਬਰ ਸਾਹਿਬਾਨ ਬੈਠੇ ਨੇ, ਚੇਅਰਮੈਨ ਸਾਹਿਬ ਬੈਠੇ ਨੇ, ਕਹਿੰਦੇ ਗੁਰਦਾਸਪੁਰ ਦੇ ਵਿੱਚ ਇੱਕ ਇਤਿਹਾਸਿਕ ਗੱਲ ਕੀਤੀ ਹੈ ਕਿ ਅੱਜ ਤੱਕ ਪਿੰਡਾਂ
ਅੱਜ ਗੁਰਦਾਸਪੁਰ ਦੇ ਵਿੱਚ ਇੱਕ ਹੋਰ ਪਹਿਲ ਕਦਮੀ ਔਰ ਸਭ ਤੋਂ ਪਹਿਲਾਂ ਜਿਹੜੇ ਮੇਰੇ ਪੱਤਰਕਾਰ ਵੀਰ, ਭਾਵੇਂ ਉਹ ਪ੍ਰਿੰਟ ਮੀਡੀਆ ਦੇ ਨੇ, ਇਲੈਕਟ੍ਰੋਨਿਕ ਦੇ ਨੇ, ਸੋਸ਼ਲ ਮੀਡੀਆ ਦੇ ਨੇ, ਤੁਹਾਡਾ ਸਾਰਿਆਂ ਨੂੰ ਇੱਥੇ ਆਉਣ ਤੇ ਜੀ ਆਇਆਂ ਨੂੰ ਤੇ ਧੰਨਵਾਦ। ਮੇਰੇ ਨਾਲ ਉਚੇਚੇ ਤੌਰ ਤੇ ਸਾਡੇ ਇੰਪਰੂਵਮੈਂਟ ਟਰਸਟ ਦੇ ਚੇਅਰਮੈਨ ਔਰ ਸਾਡੇ ਲੋਕ ਸਭਾ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਰਾਜੀਵ ਸ਼ਰਮਾ ਜੀ ਔਰ ਸਾਡੇ ਟਰਸਟ ਦੇ ਮੈਂਬਰ ਹਿਤੇਸ਼ ਮਹਾਜਨ ਜੀ ਔਰ ਰਘਵੀਰ ਕਾਲਰਾ ਜੀ ਔਰ ਗ੍ਰਾਮ ਪੰਚਾਇਤ ਗੋਹਤ ਪੋਖਰ ਦੇ ਮੈਂਬਰ ਸਾਹਿਬਾਨ, ਸਰਪੰਚ ਸਾਹਿਬਾਨ ਔਰ ਉੱਥੋਂ ਦੀਆਂ ਸਤਿਕਾਰਤ ਸ਼ਖਸੀਅਤਾਂ, ਪਿੰਡ ਹਯਾਤ ਨਗਰ ਤੋਂ ਸਰਪੰਚ ਸਾਹਿਬਾਨ, ਮੈਂਬਰ ਸਾਹਿਬਾਨ ਤੇ ਬਾਕੀ ਸਤਿਕਾਰਤ ਸ਼ਖਸੀਅਤਾਂ ਔਰ ਖਾਸ ਕਰਕੇ ਹਿੰਦੂ ਯੁਵਕ ਸਭਾ ਰਾਮ ਨਾਟਕ ਕਲੱਬ ਗੀਤਾ ਭਵਨ ਦੇ ਪ੍ਰਧਾਨ ਸਾਹਿਬ ਨੰਦਾ ਜੀ ਔਰ ਮੈਂਬਰ ਸਾਹਿਬਾਨ। ਅੱਜ ਇਲਾਕਾ ਵਾਸੀਆਂ ਨੂੰ ਦੱਸਦਿਆਂ ਖੁਸ਼ੀ ਹੋ ਰਹੀ ਆ ਕਿ ਗੁਰਦਾਸਪੁਰ ਦੇ ਵਿੱਚ ਇੱਕ ਨਵਾਂ ਇਤਿਹਾਸ ਰਚਿਆ ਜਾ ਰਿਹਾ ਕਿ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਆਪਣੀਆਂ ਸਕੀਮਾਂ ਤੋਂ ਬਾਹਰ ਨਿਕਲ ਕੇ, ਆਪਣੇ ਸ਼ਹਿਰ ਦੀਆਂ ਹੱਦਾਂ ਤੋਂ ਬਾਹਰ ਨਿਕਲ ਕੇ ਪਿੰਡਾਂ ਦੇ ਵਿਕਾਸ ਲਈ ਵੀ ਪੈਸਾ ਜਿਹੜਾ ਅੱਜ ਉਹ ਦੇਣ ਜਾ ਰਹੀ ਆ। ਔਰ ਉਸ ਕੜੀ ਦੇ ਵਿੱਚ ਇਹ ਪਹਿਲੀ ਵਾਰ ਹੋਇਆ ਗੁਰਦਾਸਪੁਰ ਦੇ ਇਤਿਹਾਸ ਦੇ ਵਿੱਚ, ਜਿੱਥੇ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਨੇ ਪਿੰਡਾਂ ਦੇ ਵਿਕਾਸ ਲਈ ਪੈਸੇ ਦਿੱਤੇ ਹੋਣ। ਗੋਤ ਪੋਖਰ ਪਿੰਡ, ਜਿਵੇਂ ਮੈਂ ਪਹਿਲਾਂ ਦੱਸਿਆ ਕਿ ਸ਼ੂਰਵੀਰਾਂ ਦੀ, ਸ਼ਹੀਦਾਂ ਦੀ ਉਹ ਧਰਤੀ ਆ, ਜਿਸ ਨਗਰ ਤੋਂ ਬਹੁਤ ਸਾਰੇ ਲੋਕਾਂ ਨੇ ਇਸ ਮੁਲਕ ਦੀ ਯਕਜਹਿਤੀ ਲਈ ਆਪਣੀਆਂ ਕੁਰਬਾਨੀਆਂ ਦਿੱਤੀਆਂ। ਅੱਜ ਉਸ ਧਰਤੀ ਨੂੰ ਸਜਦਾ ਕਰਦੇ ਆ, ਨਤਮਸਤਕ ਹੁੰਨੇ ਆ ਔਰ ਉਹਨਾਂ ਸ਼ਹੀਦਾਂ ਤੋਂ ਪ੍ਰੇਰਨਾ ਲੈਂਦੇ ਹੋਏ 2 ਕਰੋੜ 59 ਲੱਖ 84 ਹਜ਼ਾਰ ਰੁਪਈਆ ਗੋਤ ਪੋਖਰ ਦੇ ਉੱਤੇ ਵੱਖ-ਵੱਖ ਵਿਕਾਸ ਕਾਰਜਾਂ ਤੇ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਖਰਚ ਕਰੇਗੀ। ਇਹਨਾਂ ਦੇ ਕੰਮ ਦੇ ਟੈਂਡਰ ਲੱਗ ਗਏ ਨੇ, 5/9 ਨੂੰ ਟੈਂਡਰ ਖੁੱਲ੍ਹ ਜਾਣਗੇ, ਅਗਲੇ 5 ਦਿਨਾਂ ਦੇ ਵਿੱਚ ਕੰਮ ਜਿਹੜਾ ਉਹ ਸ਼ੁਰੂ ਹੋ ਜਾਊਗਾ। ਦੂਜਾ, ਪਿੰਡ ਹਯਾਤ ਨਗਰ ਦੇ ਵਿੱਚ ਜਿਹੜੀ ਮੈਂ ਸਮਝਦਾ ਵੀ ਸਾਡੀ ਕਰਮ ਭੂਮੀ ਹੈ, ਜਿਸ ਧਰਤੀ ਨੇ ਬਹੁਤ ਕੁਝ ਸਾਨੂੰ ਦਿੱਤਾ ਔਰ ਉਸ ਧਰਤੀ ਤੋਂ ਉੱਠ ਕੇ ਸਮਾਜ ਦੇ ਵਿੱਚ ਵੀ ਜੇ ਅੱਜ ਨਾਂ ਬਣਾ ਸਕਿਆ ਤੇ ਮੈਂ ਸਮਝਦਾ ਵੀ ਉਸ ਨਗਰ ਦੀ ਧਰਤੀ ਨੂੰ ਵੀ ਮੈਂ ਸਜਦਾ ਤੇ ਨਤਮਸਤਕ ਹੁੰਨਾ। ਪਿੰਡ ਹਯਾਤ ਨਗਰ ਵਾਸਤੇ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਨੇ 2 ਕਰੋੜ 81 ਲੱਖ 45 ਹਜ਼ਾਰ ਰੁਪਈਆ ਵੱਖ-ਵੱਖ ਵਿਕਾਸ ਕਾਰਜਾਂ ਲਈ ਅਲਾਟ ਕਰਕੇ ਟੈਂਡਰ ਲਾਤੇ। 5 ਤਰੀਕ ਨੂੰ ਟੈਂਡਰ ਖੁੱਲ੍ਹ ਜਾਣਗੇ ਤੇ ਪੰਜਾਂ ਚਾਰਾਂ ਦਿਨਾਂ ਦੇ ਵਿੱਚ ਉਹ ਕੰਮ ਜਿਹੜਾ ਸ਼ੁਰੂ ਹੋ ਜਾਏਗਾ। ਵਿਕਾਸ ਕਾਰਜ ਵੱਖਰੇ ਵੱਖਰੇ ਨੇ, ਜਿਹਦੇ ਵਿੱਚ ਸੜਕਾਂ, ਪਾਰਕ, ਜਿਮ ਤੇ ਡਿਸਪੈਂਸਰੀ ਦੇ ਕਮਰੇ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਲਈਆਂ ਗਈਆਂ ਨੇ ਔਰ ਉਹਨਾਂ ਦਾ ਕੰਮ ਜਿਹੜਾ ਸ਼ੁਰੂ ਹੋ ਜਾਊਗਾ। ਗੁਰਦਾਸਪੁਰ ਸ਼ਹਿਰ ਦੇ ਵਿੱਚ ਭਾਰਤ ਦੀ ਸੰਸਕ੍ਰਿਤੀ ਦਾ ਅਟੁੱਟ ਹਿੱਸਾ ਔਰ ਜਿੱਥੇ ਬਹੁਤ ਵਧੀਆ ਔਰ ਬੜੀ ਪੁਰਾਣੀ, ਜਿਹਨੂੰ ਆਪਾਂ ਬਾਬਾ ਸਿਲੰਡਰ ਦੀ ਰਾਮਲੀਲਾ ਕਹਿੰਦੇ ਆ, ਉਹ ਬੜੀ ਦੇਰ ਤੋਂ ਲੜਖੜਾ ਗਈ ਸੀਗੀ, ਸਟੇਜ ਖਰਾਬ ਹੋ ਗਈ ਸੀਗੀ, ਛੱਤ ਹੈ ਨਹੀਂ ਸੀਗੀ ਔਰ ਸਾਡੇ ਕਲਾਕਾਰਾਂ ਨੂੰ ਬੜੀ ਮੁਸ਼ਕਲ ਆਉਂਦੀ ਸੀ। ਔਰ ਖਾਸ ਕਰ ਰਾਮਲੀਲਾ ਇੱਕ ਐਸਾ ਇਵੈਂਟ ਆ ਜਿਹੜਾ ਉਸ ਭਗਵਾਨ ਰਾਮ ਦੀ ਲੀਲਾ ਔਰ ਰਮਾਇਣ ਦੇ ਦੱਸੇ ਹੋਏ ਚੀਜ਼ਾਂ ਨੂੰ ਲੋਕਾਂ ਤੱਕ ਪਹੁੰਚਾਉਂਦਾ। ਔਰ ਅੱਜ ਲੋੜ ਆ, ਜਿਸ ਤਰੀਕੇ ਦੇ ਵਿੱਚ ਭਗਵਾਨ ਰਾਮ ਨੇ ਰਮਾਇਣ ਦੇ ਵਿੱਚ ਤਿਆਗ, ਤਪੱਸਿਆ, ਰਿਸ਼ਤਿਆਂ ਦੀ ਗਰਮਾਹਟ, ਇੱਕ ਦੂਸਰੇ ਨੂੰ ਬਰਦਾਸ਼ਤ ਕਰਨਾ, ਸਾਰੀਆਂ ਚੀਜ਼ਾਂ ਉਹਦੇ ਵਿੱਚ ਸੀ, ਜਿਹਦੇ 'ਚ ਰਾਮ ਰਾਜ੍ਯ ਦੀ ਕਲਪਨਾ ਕੀਤੀ ਸੀਗੀ। ਅੱਜ ਉਹਦੇ ਵਾਸਤੇ 25 ਲੱਖ ਤੇ 98 ਹਜ਼ਾਰ ਰੁਪਈਆ ਉਹ ਵੀ ਇੰਪਰੂਵਮੈਂਟ ਟਰੱਸਟ ਨੇ ਦੇ ਦਿੱਤਾ। ਉੱਥੇ ਵਧੀਆ ਸਟੇਜ ਲੱਗੂਗੀ ਔਰ ਉਹਦੀ ਛੱਤ ਜਿਹੜੀ ਆ ਉਹ ਠੀਕ ਹੋਊਗੀ। ਇਸ ਤੋਂ ਇਲਾਵਾ ਸਾਡੇ ਰਿਆੜ ਸਾਹਿਬ ਪ੍ਰਧਾਨ ਰਹੇ ਨੇ ਨਗਰ ਕੌਂਸਲ ਗੁਰਦਾਸਪੁਰ ਦੇ, ਅੱਜ ਉਹ ਸਾਡੇ 'ਚ ਨਹੀਂ, ਉਹਨਾਂ ਦੇ ਨਾਂ ਤੇ ਗੀਤਾ ਭਵਨ ਮੰਦਿਰ ਦੇ ਪਿਛਲੇ ਪਾਸੇ ਇੱਕ ਪਾਰਕ ਬਣਿਆ। ਆਮ ਆਦਮੀ ਪਾਰਟੀ ਦੀ ਇੱਕ ਖਾਸੀਅਤ ਹੈ ਕਿ ਪਾਰਟੀ ਤੋਂ ਉੱਪਰ ਉੱਠ ਕੇ, ਰਾਜਨੀਤੀ ਤੋਂ ਉੱਪਰ ਉੱਠ ਕੇ ਲੋਕਾਂ ਦੀ ਸੇਵਾ ਵੱਲ ਸਮਰਪਿਤ ਸਾਰੇ ਕਦਮ ਚੁੱਕੇ ਜਾਂਦੇ ਨੇ। ਉਹ ਪਾਰਕ ਦੀ ਵੀ ਕਿਸੇ ਨੇ ਸੌਰ ਨਹੀਂ ਲਈ। ਔਰ ਖਾਸ ਕਰਕੇ ਅਫਸੋਸ ਨਾਲ ਕਹਿਣਾ ਪੈਂਦਾ ਕਿ ਨਗਰ ਕੌਂਸਲ ਜਿਹਦੀ ਜ਼ਿੰਮੇਵਾਰੀ ਸੀਗੀ ਕਿ ਜਿਹਦਾ ਪ੍ਰਧਾਨ ਰਿਹਾ ਹੋਵੇ, ਭਾਵੇਂ ਕਿਸੇ ਪਾਰਟੀ ਦਾ ਰਿਹਾ ਹੋਵੇ, ਉਹਨੂੰ ਇੱਕ ਸਜਦਾ ਕਰਨਾ, ਉਹਨੂੰ ਨਤਮਸਤਕ ਹੋਣਾ, ਉਹਦੀ ਸੇਵਾ ਨੂੰ ਬੂਰ ਲਾਉਣੇ, ਉਹਦਾ ਸਾਂਭ ਸੰਭਾਲ ਕਰਨੀ ਚਾਹੀਦੀ ਸੀ, ਪਰ ਕਿਸੇ ਨੇ ਨਹੀਂ ਕੀਤਾ। ਇੰਪਰੂਵਮੈਂਟ ਟਰੱਸਟ ਨੇ 22,76,000 ਰੁਪਈਆ ਉਹਦੀ ਬਿਊਟੀਫਿਕੇਸ਼ਨ ਵਾਸਤੇ ਦੇ ਦਿੱਤਾ। ਇਹਦੇ ਵੀ ਟੈਂਡਰ ਜਿਹੜੇ ਨੇ ਉਹ ਲੱਗ ਗਏ ਨੇ। ਸੋ ਮੈਂ ਇਹ ਸਾਰੇ ਵਾਸਤੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਸਾਡੇ ਜਿਹੜੇ ਲੋਕਲ ਬਾਡੀਜ਼ ਮਿਨਿਸਟਰ ਨੇ ਡਾਕਟਰ ਰਵਜੋਤ ਜੀ, ਜਿਨ੍ਹਾਂ ਨੇ ਇਹਨਾਂ ਸਾਰੇ ਕੰਮਾਂ ਦੀ ਅਪਰੂਵਲ ਦਿੱਤੀ, ਉਹਨਾਂ ਦਾ ਧੰਨਵਾਦ ਕਰਦਾ ਤਾਂ ਕਿ ਉਹਨਾਂ ਨੇ ਗੁਰਦਾਸਪੁਰ ਦੀ ਸਾਰ ਲਈ ਔਰ ਇਹ ਇਲਾਕਾ ਜਿਹੜਾ ਪਿਛਲੇ 5 ਸਾਲ ਜਿਹੜੇ ਕਾਂਗਰਸ ਗਵਰਨਮੈਂਟ ਦੇ ਸੀਗੇ, ਵਿਕਾਸ ਤੋਂ ਵਾਂਝਾ ਰਹਿ ਗਿਆ ਸੀਗਾ, ਅੱਜ ਉਸ ਵਿਕਾਸ ਦੀ ਪੂਰਤੀ ਦੇ ਵਿੱਚ ਇੱਕ ਬਹੁਤ ਵੱਡਾ ਕਦਮ ਕੀਤਾ। ਉੱਥੇ ਹੀ ਮੈਂ ਧੰਨਵਾਦ ਕਰਦਾ ਇੰਪਰੂਵਮੈਂਟ ਟਰੱਸਟ ਗੁਰਦਾਸਪੁਰ ਦਾ, ਰਾਜੀਵ ਸ਼ਰਮਾ ਜੀ ਬੈਠੇ ਨੇ, ਹਿਤੇਸ਼ ਜੀ ਬੈਠੇ ਨੇ, ਰਘਬੀਰ ਜੀ, ਅੱਜ ਪੀਟਰ ਮੱਟੂ ਜੀ ਮੇਰੇ ਖਿਆਲ ਆ ਨਹੀਂ ਸਕੇ, ਉਹ ਵੀ ਸਾਡੇ ਸਤਿਕਾਰਤ ਮੈਂਬਰ ਨੇ ਹਾਂਜੀ, ਉਹਨਾਂ ਨੇ ਸਾਰੇ ਨੇ ਯੋਗਦਾਨ ਦੇ ਕੇ ਇਹ ਜਿਹੜਾ ਪੈਸਾ ਦਿੱਤਾ। ਸੋ ਮੇਰੀ ਬੇਨਤੀ ਇਹ ਆ ਕਿ ਜਿਹੜਾ ਬਦਲਾਵ 2022 ਦੇ ਵਿੱਚ ਪੰਜਾਬ ਦੇ ਲੋਕਾਂ ਨਾਲ ਵਾਅਦਾ ਕੀਤਾ ਸੀਗਾ ਕਿ ਅਸੀਂ ਪੰਜਾਬ ਦੇ ਹਰ ਵਰਗ ਨੂੰ ਉਹਨਾਂ ਦਾ ਜੀਵਨ ਸਤਰ ਉੱਪਰ ਚੁੱਕਾਂਗੇ, ਹਰ ਸਹੂਲਤਾਂ ਦੇਵਾਂਗੇ, ਵਿਕਾਸ ਸਾਡੀ ਪਹਿਲਾ ਮੁੱਦਾ ਹੋਊਗਾ, ਅੱਜ ਉਸ ਨੂੰ ਪੂਰਾ ਕਰਦੇ ਹੋਏ ਆਹ ਵੱਡੀ ਰਕਮ ਜਿਹੜੀ ਆ ਗੁਰਦਾਸਪੁਰ ਦੇ ਇਲਾਕੇ ਨੂੰ ਇੰਪਰੂਵਮੈਂਟ ਵਾਸਤੇ ਦਿੱਤੀ ਆ। ਔਰ ਅੱਜ ਮੈਂ ਇਹ ਵੀ ਬੇਨਤੀ ਕਰੂੰਗਾ ਇਲਾਕਾ ਵਾਸੀਆਂ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਿ ਨਗਰ ਕੌਂਸਲ ਗੁਰਦਾਸਪੁਰ ਨੂੰ ਛੋਟੀ ਸੋਚ ਛੱਡ ਦੇਣੀ ਚਾਹੀਦੀ ਆ। ਲੋਕਾਂ ਦੇ ਡਿਵੈਲਪਮੈਂਟ ਦੇ ਉੱਪਰ ਰੋੜਾ ਨਹੀਂ ਬਣਨਾ ਚਾਹੀਦਾ। ਅੱਜ ਲੋਕਾਂ ਨੂੰ ਲੋੜ ਆ। ਗੁਰਦਾਸਪੁਰ ਸ਼ਹਿਰ ਦੇ ਵਿੱਚ ਨਗਰ ਕੌਂਸਲ ਅੱਜ ਭ੍ਰਿਸ਼ਟਾਚਾਰ ਦੇ ਨਾਲ ਭਰੀ ਪਈ ਆ, ਸਟਰੀਟ ਲਾਈਟ ਖਤਮ ਹੋ ਚੁੱਕੀ ਆ, ਸੜਕਾਂ ਟੁੱਟ ਗਈਆਂ ਨੇ, ਪਾਣੀ ਦਾ ਬਹਾਵ, ਵਾਟਰ ਲੌਗਿੰਗ ਪੂਰੇ ਜ਼ੋਰਾਂ ਤੇ ਆ। ਕੋਈ ਸਹੂਲਤ ਅੱਜ ਗੁਰਦਾਸਪੁਰ ਦੇ ਲੋਕਾਂ ਨੂੰ ਨਗਰ ਕੌਂਸਲ ਵੱਲੋਂ ਨਹੀਂ ਮਿਲ ਰਹੀ। ਜਾਂ ਤੇ ਉਹ ਕੰਮ ਕਰਾ ਦੇਣ, ਜੇ ਨਹੀਂ ਕਰ ਸਕਦੇ ਤੇ ਛੱਡ ਕੇ ਬੰਨੇ ਹੋ ਜਾਣ। ਇੰਪਰੂਵਮੈਂਟ ਟਰੱਸਟ ਤਿਆਰ ਬੈਠੀ ਆ ਪੈਸਾ ਲਾਉਣ ਨੂੰ। 4 ਕਰੋੜ 38 ਲੱਖ ਰੁਪਈਆ ਅਸੀਂ ਆਲਰੇਡੀ ਮਨਜ਼ੂਰ ਕਰਕੇ ਬੈਠੇ ਆ, ਸਾਡੀ ਐਨਓਸੀ ਰੋਕੀ ਪਈ ਆ। ਇਹ ਵੀ ਐਨਓਸੀ ਦੇ ਦਿਓ, 4 ਕਰੋੜ ਇਹ ਵੀ ਲਾ ਦਾਂਗੇ। ਜਿੰਨਾ ਖਰਚਾ ਹੈ, ਰਾਜੀਵ ਸ਼ਰਮਾ ਜੀ ਨੇ ਆਪਣੇ ਪਹਿਲੇ ਸੰਬੋਧਨ 'ਚ ਕਹਿ ਦਿੱਤਾ ਵੀ ਜੇ ਸਾਨੂੰ ਜਿੰਨੇ ਵੀ ਕਰੋੜ ਰੁਪਈਆ ਖਰਚਣਾ ਪਏ ਅਸੀਂ ਖਰਚਾਂਗੇ, ਪਰ ਗੁਰਦਾਸਪੁਰ ਦੇ ਲੋਕਾਂ ਨੂੰ ਸਹੂਲਤ ਜਿਹੜੀ ਆ ਉਹ ਦੇਵਾਂਗੇ। ਮੈਂ ਬੇਨਤੀ ਕਰੂੰਗਾ ਤੁਹਾਡੇ ਰਾਹੀਂ ਵੀ ਛੋਟੀ ਸੋਚ ਨੂੰ ਛੱਡ ਦਿਓ। ਜੇ ਆਪਾਂ ਨਹੀਂ ਕੁਝ ਕਰ ਸਕਦੇ ਤੇ ਫਿਰ ਦੂਜੇ ਨੂੰ ਕਰਨ ਦੀ ਇਜਾਜ਼ਤ ਦਿਓ, ਕਿਉਂਕਿ ਇਹ ਪੈਸਾ ਕੋਈ ਕਿਸੇ ਦਾ ਜਾਤੀ ਨਹੀਂ ਆ, ਕੋਈ ਸਰਕਾਰ ਨੇ ਵੀ ਮਸ਼ੀਨ ਨਹੀਂ ਲਾਈ, ਇਹ ਲੋਕਾਂ ਦਾ ਟੈਕਸ ਆ ਜਿਹੜਾ ਇਕੱਠਾ ਹੁੰਦਾ, ਲੋਕਾਂ ਦੇ ਵਿਕਾਸ ਲਈ ਆਉਣਾ। ਅੱਜ ਤੁਹਾਡੇ ਮਾਧਿਅਮ ਨਾਲ ਇਲਾਕਾ ਵਾਸੀਆਂ ਨੂੰ ਵੀ ਬੇਨਤੀ ਕਰੂੰਗਾ ਕਿ ਇੱਕ ਆਵਾਜ਼ ਬੁਲੰਦ ਕਰੋ ਤਾਂ ਕਿ ਨਗਰ ਕੌਂਸਲ ਨੂੰ ਇਸ ਗੱਲ ਦਾ ਅਹਿਸਾਸ ਹੋਵੇ ਕਿ ਜਿਹੜਾ ਹੱਕ ਲੋਕਾਂ ਨੂੰ ਪਿਛਲੇ 3 ਸਾਲਾਂ 'ਚ ਮਿਲਣਾ ਚਾਹੀਦਾ ਸੀਗਾ, ਅੱਜ ਨਹੀਂ ਮਿਲਿਆ। ਪਰ ਦੇਰ ਆਏ ਦਰੁਸਤ ਆਏ, ਅੱਜ ਵੀ ਪਰਾਂ ਹੋ ਜਾਣ, ਅਸੀਂ ਗੁਰਦਾਸਪੁਰ ਦਾ ਵਿਕਾਸ ਮਹੀਨੇ 2 ਮਹੀਨੇ ਦੇ ਵਿੱਚ ਵਧੀਆ ਕਰਾ ਦਾਂਗੇ। ਪਾਰਕ ਸਾਡੇ ਬੰਦ ਪਏ ਨੇ। ਆਹ ਦੇਖੋ ਫਿਸ਼ ਪਾਰਕ, ਸ਼ਹੀਦਾਂ ਦੇ ਨਾਂ ਦੇ ਉੱਪਰ ਉਹ ਪਾਰਕ ਹੋਵੇ ਤੇ ਯਾਰ ਉੱਥੇ ਘੁੱਪ ਹਨੇਰਾ ਹੋਵੇ, ਲਾਈਟ ਜਗੇ ਨਾ। ਇੰਪਰੂਵਮੈਂਟ ਟਰਸਟ ਨੇ ਪੇਸ਼ਕਸ਼ ਕੀਤੀ ਕਿ ਲਓ ਜੀ, ਇਹ ਸਾਨੂੰ ਪਾਰਕ ਦੇ ਦਿਓ, ਸਾਡਾ ਖਰਚਾ ਹੋਵੇ 10 ਲੱਖ, ਸਾਡਾ ਖਰਚਾ ਹੋਵੇ 5 ਲੱਖ, ਅਸੀਂ ਹਰ ਮਹੀਨੇ ਕਰਕੇ ਲੋਕਾਂ ਨੂੰ ਇੱਕ ਖੂਬਸੂਰਤ ਜਗ੍ਹਾ ਦੇਵਾਂਗੇ। ਉੱਥੋਂ ਦੇ ਈਓ ਨੇ ਚਿੱਠੀ ਵੀ ਦੇ ਦਿੱਤੀ ਔਰ ਉਸ ਤੋਂ ਬਾਅਦ ਇਹਨਾਂ ਸੱਤਾਧਾਰੀ ਲੀਡਰਾਂ ਨੇ ਈਓ ਨੂੰ ਵੀ ਧਮਕਾਇਆ, ਚਿੱਠੀ ਵੀ ਵਾਪਸ ਕਰਾਈ ਔਰ ਉਹ ਪਾਰਕ ਜਿਹੜਾ ਆਪ ਵੀ ਡਿਵੈਲਪ ਨਹੀਂ ਕਰ ਸਕੇ। ਕਹਿਣ ਤੋਂ ਭਾਵ ਵੀ ਇਹਨਾਂ ਦੀ ਸੋਚ ਦੇ ਵਿੱਚ ਵਿਕਾਸ ਨਹੀਂ ਹੈ, ਇਹਨਾਂ ਦੀ ਸੋਚ ਦੇ ਵਿੱਚ ਇਹਨਾਂ ਦਾ ਆਪਣਾ ਵਿਕਾਸ ਹੈ। ਇਹ ਚਾਹੁੰਦੇ ਨੇ ਵੀ ਹਰ ਗੱਲ ਦੇ ਵਿੱਚ ਇਹਨਾਂ ਦਾ ਜਾਤੀ ਵਿਕਾਸ ਹੋਵੇ। ਅੱਜ ਮੈਨੂੰ ਕਹਿਣ ਤੋਂ ਕੋਈ ਗੁਰੇਜ਼ ਨਹੀਂ ਵੀ 3.5 3 ਕਿੱਲੇ ਦੇ ਮਾਲਕ ਅੱਜ ਅਰਬਾਪਤੀ ਤੇ ਖਰਬਾਪਤੀ ਬਣ ਗਏ ਨੇ। ਇਸ ਕਰਕੇ ਮੈਂ ਬੇਨਤੀ
ਤੋਂ ਪਹਿਲਾਂ ਤੁਹਾਡੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ। ਮੇਰੇ ਨਾਲ ਅੱਜ ਇੱਥੇ ਰਮਨ ਬਹਿਲ ਜੀ, ਹਲਕਾ ਇੰਚਾਰਜ ਗੁਰਦਾਸਪੁਰ ਅਤੇ ਪੰਜਾਬ ਹੈਲਥ ਕਾਰਪੋਰੇਸ਼ਨ ਦੇ ਚੇਅਰਮੈਨ ਪੰਜਾਬ ਦੇ। ਅੱਜ ਅਸੀਂ ਇੱਥੇ ਪ੍ਰੈਸ ਕਾਨਫਰੰਸ ਰੱਖੀ ਸੀ, ਜਿਹਦੇ ਵਿੱਚ ਸਾਡੇ ਗੋਹਤ ਪੋਖਰ, ਹਯਾਤ ਨਗਰ ਦੀ ਪੂਰੀਆਂ ਪੂਰੀਆਂ ਪੰਚਾਇਤਾਂ ਜੀ ਤੇ ਨਾਲ ਸਾਡੇ ਇੱਥੇ ਲੋਕਲ ਗੀਤਾ ਭਵਨ ਦੇ ਜਿਹੜੀ ਟੀਮ ਉਹਨਾਂ ਦੇ ਅਤੇ ਸਾਡੇ ਰਾਮਲੀਲਾ ਗਰਾਊਂਡ ਦੇ ਜਿਹੜੇ ਇੱਥੇ ਲੋਕ ਪਹੁੰਚੇ ਨੇ ਕਿ ਇੱਥੇ ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ ਜੀ। ਪਿਛਲੇ ਕਾਫੀ ਸਮੇਂ ਤੋਂ ਤੁਸੀਂ ਦੇਖਦੇ ਹੋਵੋਗੇ ਕਿ 70 ਸਾਲਾਂ ਤੋਂ ਇਹਨਾਂ ਕੋਲ ਇੱਕ ਡਿਵੈਲਪਮੈਂਟ ਨਹੀਂ ਹੋਈ। ਉਹ ਰਾਮਲੀਲਾ ਦੀ ਗਰਾਊਂਡ, ਰਾਮਲੀਲਾ ਸਟੇਜ ਤੁਸੀਂ ਦੇਖ ਲਓ, ਉਹਦਾ ਵੀ ਇੰਨਾ ਖਸਤਾ ਹਾਲਾਤ ਹੈ ਕਿ ਉੱਥੇ ਅਸੀਂ ਇੱਕ ਧਾਰਮਿਕ ਪ੍ਰੋਗਰਾਮ ਕਰਦੇ ਹਾਂ, ਇਹਨਾਂ ਕੋਲ ਉਹਦੀ ਛੱਤ ਨਹੀਂ ਬਣ ਸਕੀ, ਉਹਦੀ ਸਟੇਜ ਨਹੀਂ ਬਣ ਸਕੀ। ਉਹਦੇ ਵਾਸਤੇ ਅਸੀਂ ਗ੍ਰਾਂਟ ਜਾਰੀ ਕੀਤੀ ਆ, ਉਹਦਾ ਅਸੀਂ ਹੁਣ ਟੈਂਡਰ ਲਗਵਾ ਦਿੱਤੇ ਆ ਜੀ। ਉਸ ਤੋਂ ਬਾਅਦ ਗੀਤਾ ਭਵਨ ਤੇ ਆਈਏ ਜੀ। ਗੀਤਾ ਭਵਨ ਦੀ ਬੈਕ ਸਾਈਡ ਤੁਸੀਂ ਤਲਾਅ ਦੇ ਨਾਲ ਦੇਖਿਓ ਕਿ ਕਿੰਨਾ ਉੱਥੇ ਕੂੜੇ ਡੰਪ ਲੱਗੇ ਹੋਏ ਨੇ ਜੀ, ਬਹੁਤ ਖਸਤਾ ਹਾਲਾਤ ਨੇ। ਉਹਦੇ ਵਾਸਤੇ ਬਹਿਲ ਸਾਹਿਬ ਦੇ ਨਾਲ ਅਸੀਂ ਉੱਥੇ ਵਿਜ਼ਿਟ ਕੀਤੀ ਸੀ। ਉੱਥੇ ਵਾਸਤੇ ਵੀ ਅਸੀਂ ਐਸਟੀਮੇਟ ਲਵਾ ਕੇ ਉੱਥੇ ਅਸੀਂ ਆਪਣਾ ਵਧੀਆ ਹਾਲ ਬਣਾ ਰਹੇ ਹਾਂ ਜੀ, ਕਿ ਜਿੱਥੇ ਲੋਕ ਬੈਠ ਕੇ ਲੰਗਰ, ਅਸੀਂ ਕੋਈ ਪ੍ਰੋਗਰਾਮ ਕਰ ਸਕਣ, ਲੰਗਰ ਖਾ ਸਕਣ। ਮੈਂ ਕਿਹਾ ਕੁਛ ਤਾਂ ਕੁਛ ਕਰਕੇ ਦਿਖਾਈਏ। ਸ਼੍ਰੀ ਅਰਵਿੰਦ ਕੇਜਰੀਵਾਲ ਜੀ ਸਾਡੇ ਕਨਵੀਨਰ ਆਮ ਆਦਮੀ ਪਾਰਟੀ ਦੇ, ਮੁੱਖ ਮੰਤਰੀ ਪੰਜਾਬ, ਇਹਨਾਂ ਦੀ ਸੋਚ ਸਦਕਾ ਇਹਨਾਂ ਨੇ ਸ਼ੁਰੂ ਤੋਂ ਹੀ ਕਿਹਾ ਸੀ ਕਿ ਅਸੀਂ ਰਾਜਨੀਤੀ ਕਰਨ ਨਹੀਂ, ਅਸੀਂ ਸਿਸਟਮ ਬਦਲਣ ਆਏ ਹਾਂ। ਸਿਸਟਮ ਬਦਲ ਰਿਹਾ, ਤੁਹਾਡੇ ਸਾਹਮਣੇ ਆ ਜੀ। ਕਿੱਥੇ ਇੰਪਰੂਵਮੈਂਟ ਟਰਸਟ ਕਰਜ਼ੇ ਹੇਠਾਂ ਦੱਬੀ ਹੋਈ ਸੀ, ਬੰਦ ਹੋਣ ਦੀ ਕਗਾਰ ਤੇ ਸੀ, ਅੱਜ ਨੂੰ ਇੰਪਰੂਵਮੈਂਟ ਟਰਸਟ ਖੁਦ ਕਰਜ਼ਾ ਦੇ ਰਹੀ ਹੈ ਜੀ। ਬਟਾਲਾ ਇੰਪਰੂਵਮੈਂਟ ਟਰਸਟ ਨੂੰ ਅਸੀਂ 3 ਕਰੋੜ ਰੁਪਏ ਦਾ ਕਰਜ਼ਾ ਦਿੱਤਾ ਹੈ ਜੀ। 100 ਕਰੋੜ ਦੇ ਲਗਭਗ ਅਸੀਂ ਉੱਥੋਂ ਰੈਵਨਿਊ ਇਕੱਠਾ ਕੀਤਾ ਜੀ। ਠੀਕ ਹੈ ਜੀ। ਕੰਮ ਦੀ ਗੱਲ ਕਰੀਏ ਤੇ ਇਹਨਾਂ ਦੇ ਹੁੰਦਿਆਂ ਤਨਖਾਹਾਂ ਦੇਣ ਦੇ, ਕਾਂਗਰਸ ਦੇ ਟਾਈਮ ਤੇ ਤਨਖਾਹਾਂ ਨਹੀਂ ਸੀ ਦੇ ਹੁੰਦੀਆਂ। ਠੀਕ ਹੈ ਜੀ।
ਤੁਸੀਂ ਦੇਖੋ, 7 ਨੰਬਰ ਸਕੀਮ ਦੇ ਵਿੱਚ ਚਲੇ ਜਾਓ, 7 ਨੰਬਰ ਸਕੀਮ ਦੇ ਵਿੱਚ ਸਿਰਫ ਇਹਨਾਂ ਨੇ ਔਕਸ਼ਨਾਂ ਕਰੀ ਗਏ, ਉੱਥੇ ਡਿਵੈਲਪਮੈਂਟ ਨਹੀਂ ਕਰਾਈ। ਜਿਹੜੇ ਅਲਾਟੀਏ ਸੀ, ਉਹਨਾਂ ਦੇ ਕੇਸ ਚੱਲਦੇ ਸੀ ਸਾਡੇ ਕਿ ਤੁਸੀਂ ਸੀਵਰੇਜ ਨਹੀਂ ਪਾਏ, ਤੁਸੀਂ ਸਾਨੂੰ ਆਹ ਸਹੂਲਤ ਨਹੀਂ ਦਿੱਤੀ। 52 ਕੇਸ ਸੀ ਜਿਹੜੇ ਇੰਪਰੂਵਮੈਂਟ ਟਰੱਸਟ ਦੇ ਚੱਲਦੇ ਪਏ ਸੀ ਕੋਰਟਾਂ ਦੇ ਵਿੱਚ। ਇਹ ਪਿਛਲੇ 3.5 ਸਾਲਾਂ ਦੇ ਵਿੱਚ ਵਿੱਚ ਉਹ 52 ਤੋਂ ਘਟ ਕੇ 12 ਕੇਸ ਰਹਿ ਗਏ ਨੇ, ਜਿਹੜੀ ਸਾਡੀ ਉਪਲਬਧੀ ਹੈ ਕਿ ਅਸੀਂ ਰਾਜਨੀਤੀ ਕਰਨ ਨਹੀਂ, ਅਸੀਂ ਰਾਜਨੀਤੀ ਬਦਲਣ ਆਏ ਹਾਂ। ਮੇਰੇ ਨਾਲ ਬਹਿਲ ਸਾਹਿਬ ਬੈਠੇ ਨੇ, ਇਹਨਾਂ ਦਾ ਬੜਾ ਸਹਿਯੋਗ ਰਿਹਾ ਜੀ ਗੁਰਦਾਸਪੁਰ ਦੇ ਵਿੱਚ। ਅਸੀਂ ਗੁਰਦਾਸਪੁਰ ਦੇ ਵਿੱਚ ਵੀ ਕੰਮ ਕਰਾਉਣਾ ਚਾਹੁੰਦੇ ਆ, ਗੁਰਦਾਸਪੁਰ ਨਗਰ ਕੌਂਸਲ ਦੀ ਹੱਦ ਵਿੱਚ ਵੀ ਕੰਮ ਕਰਾਉਣਾ ਚਾਹੁੰਦੇ ਆ। ਅਸੀਂ ਕਹਿੰਦੇ ਆ ਕਿ ਲੋਕਾਂ ਨੂੰ ਸਹੂਲਤਾਂ ਦਿੱਤੀਆਂ ਜਾਣ, ਕਿਉਂਕਿ ਰਾਜਨੀਤੀ ਨਹੀਂ ਕਰਨੀ ਆਉਂਦੀ ਸਾਨੂੰ, ਸਾਨੂੰ ਕੰਮ ਕਰਾਉਣਾ ਆਉਂਦਾ। ਸਹੂਲਤਾਂ ਦੇ ਨਾਂ ਤੇ ਅਸੀਂ ਜਦੋਂ ਆਪ ਕੰਮ ਨਹੀਂ ਕਰਾਉਂਦੇ, ਜਦੋਂ ਸਾਡੀ ਵਾਰੀ ਆਉਂਦੀ ਹੈ, ਅਸੀਂ ਉਹਦਾ ਐਸਟੀਮੇਟ ਲਾਇਆ, ਅਸੀਂ ਫੰਡ ਰਿਲੀਜ਼ ਕਰਨ ਨੂੰ ਬੈਠੇ ਹੋਏ ਆ, ਆਪਾਂ ਟੈਂਡਰ ਲਾਉਣ ਨੂੰ ਬੈਠੇ ਆ, ਇਹ ਐਨਓਸੀ ਨਹੀਂ ਦੇ ਰਹੇ। ਕਿਤੇ ਨਾ ਕਿਤੇ ਇਹ ਰਾਜਨੀਤੀ ਹੋ ਰਹੀ ਹੈ ਜੀ। ਮੈਂ ਲੋਕਾਂ ਨੂੰ ਇਹੋ ਹੀ ਕਹੂੰਗਾ ਕਿ ਸਭ ਕੁਝ ਤੁਹਾਡੇ ਸਾਹਮਣੇ ਆ ਜੀ। ਇੰਪਰੂਵਮੈਂਟ ਟਰੱਸਟ ਨੂੰ ਅਗਰ ਮੌਕਾ ਮਿਲਦਾ ਆ, ਇਹਨਾਂ ਦੀ ਐਨਓਸੀ ਮਿਲਦੀ ਆ ਸਾਨੂੰ, ਜਾਂ ਐਨਓਸੀ ਨਹੀਂ ਦਿੰਦੇ ਤੇ ਛੱਡ ਦੇਣ।
ਪਰ ਸਰ, ਇੱਥੇ ਸਵਾਲ ਇਹ ਬਣਦਾ, ਸਰਕਾਰ ਤੁਹਾਡੀ, ਜੇ ਉਹ ਨਹੀਂ ਐਨਓਸੀ ਦਿੰਦੇ, ਪਰ ਸਰਕਾਰ
ਉਹ ਪ੍ਰੋਵੀਜ਼ਨ ਹੈ, ਉਹਦਾ ਪ੍ਰੋਵੀਜ਼ਨ ਹੈ ਵੀ ਜਿੱਥੇ ਨਗਰ ਕੌਂਸਲ ਹੈਗੀ ਆ, ਉਹ ਐਨਓਸੀ ਦੇਵੇ।
ਜੀ।
ਹਾਂਜੀ, ਉਹ ਜਦੋਂ ਇਹਨਾਂ ਨੇ ਕੋਈ ਇਹਨਾਂ ਦੀ ਕਮੇਟੀ ਸੀ, ਆਪ ਹੀ ਐਨਓਸੀ ਦਿੰਦੇ ਰਹੇ ਨੇ, ਕਿਉਂਕਿ ਇਹ ਆਮ ਆਦਮੀ ਪਾਰਟੀ ਦੀ ਇੰਪਰੂਵਮੈਂਟ ਟਰਸਟ ਆ, ਇਹ ਚਾਹੁੰਦੇ ਨੇ ਵੀ ਲੋਕਾਂ ਨੂੰ ਸਹੂਲਤਾਂ ਮਿਲਣ, ਇਸ ਕਰਕੇ ਉਹ ਐਨਓਸੀ ਨਹੀਂ ਦਿੰਦੇ।
ਮੈਂ ਤੁਹਾਨੂੰ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨਾ ਚਾਹੁੰਦਾ। ਅਸੀਂ ਉਹਨਾਂ ਤੋਂ ਐਨਓਸੀ ਕਿਉਂ ਲੈ ਰਹੇ ਹਾਂ? ਸਰਕਾਰ ਸਾਡੀ, ਆਪਾਂ ਕਰ ਸਕਦੇ ਹਾਂ। ਐਨਓਸੀ ਤਾਂ ਲੈ ਰਹੇ ਹਾਂ, ਕਿਤੇ ਬਿਨਾਂ ਕੰਮ ਤੋਂ, ਕਾਗਜ਼ੀ ਪੱਤਰੀ ਕੰਮ ਤੋਂ ਨਹੀਂ ਡਿਵੈਲਪਮੈਂਟ ਕਰਾਈ ਹੋਈ। ਸਾਨੂੰ ਲਿਖ ਕੇ ਦੇਣ, ਲਿਖ ਕੇ ਦੇਣਾ, ਅਸੀਂ ਕੰਮ ਨਹੀਂ ਕਰਵਾਇਆ ਤੇ ਤੁਸੀਂ ਕਰਵਾ ਸਕਦੇ ਹੋ। ਅਸੀਂ ਇੱਕ ਅਸੂਲ ਦੇ ਤੌਰ ਤੇ, ਆਪਾਂ ਅਸੂਲਾਂ ਦੇ ਤੌਰ ਤੇ ਰਵਾਂਗੇ। ਇਹਦੇ ਨਾਲ ਨਾਲ ਤੁਹਾਨੂੰ ਮੈਂ ਕਹਿ ਦੇਵਾਂ ਕਿ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੇ ਸੀਐਮ ਸਾਹਿਬ ਨੂੰ ਅਸੀਂ ਲੈਟਰ ਲਿਖ ਚੁੱਕੇ ਹਾਂ। ਸ਼ਹੀਦਾਂ ਦੀ ਪਾਰਕ ਦਾ ਅਸੀਂ ਉਦਘਾਟਨ ਕਰਾਉਣਾ ਜੀ। ਬਾਬਾ ਬੰਦਾ ਸਿੰਘ ਬਹਾਦਰ ਪਾਰਕ ਬਣ ਕੇ ਤਿਆਰ ਆ। ਰਹਿੰਦੀ ਗੱਲ ਆਡੀਟੋਰੀਅਮ ਦੀ, ਮੈਂ ਤੁਹਾਨੂੰ ਇੱਕ ਚੀਜ਼ ਕਹਿ ਦਿੰਦਾ ਆ, ਸਰਕਾਰ ਲੈਵਲ ਤੇ ਹੋ ਗਈ, ਠੀਕ ਹੈ ਜੀ। ਅਸੀਂ ਡੀਸੀ ਸਾਹਿਬ ਨੂੰ, ਮੈਂ ਬਹਿਲ ਸਾਹਿਬ ਨੂੰ ਅਪੀਲ ਕਰਦਾ ਹੁਣੇ, ਸਾਨੂੰ ਜਗ੍ਹਾ ਦੇ ਦਿਓ, ਆਡੀਟੋਰੀਅਮ ਇੰਪਰੂਵਮੈਂਟ ਟਰੱਸਟ ਬਣਾਏਗੀ।
ਨੇ ਜਿਹੜਾ ਆ ਕਾਫੀ ਭਾਰੀ ਮਾਤਰਾ ਦੇ ਵਿੱਚ ਫੰਡ ਜਾਰੀ ਕੀਤਾ ਪਿੰਡ ਨੂੰ।
ਮੈਂ ਸਰਪੰਚ ਪਿੰਡ ਗੋਹਤ ਪੋਖਰ ਸੁਖਬੀਰ ਸਿੰਘ ਖਾਲਸਾ, ਜੋ ਕਿ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਅਸੀਂ ਚੇਅਰਮੈਨ ਹੈਲਥ ਡਿਪਾਰਟਮੈਂਟ ਰਮਨ ਬਹਿਲ ਜੀ ਦਾ, ਚੇਅਰਮੈਨ ਰਾਜੀਵ ਸ਼ਰਮਾ ਜੀ ਦਾ, ਇੰਪਰੂਵਮੈਂਟ ਟਰਸਟ ਦੇ ਜਿੰਨੇ ਵੀ ਮੈਂਬਰ, ਸਾਰਿਆਂ ਦਾ ਹੀ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਕਿ ਜੋ ਕਿ ਸਾਡੇ ਪਿੰਡ ਬਾਰੇ ਇਹਨਾਂ ਨੇ ਆਪਣੇ ਦਿਲੋਂ ਸੋਚਿਆ। ਅਸੀਂ ਤੇ ਸਾਡਾ ਤੇ ਕਹਿਣਾ ਹੈ ਹੀਗਾ, ਸਾਡੀ ਡਿਮਾਂਡ ਹੈ ਹੀ ਡਿਵੈਲਪਮੈਂਟ ਦੀ। ਨਾਲ ਨਾਲ ਇਹਨਾਂ ਨੇ ਵੀ ਸਾਡੇ ਬਾਰੇ, ਸਾਡੇ ਪਿੰਡ ਵਾਸਤੇ ਬਹੁਤ ਜ਼ਿਆਦਾ ਸੋਚ ਕੇ ਕਾਫੀ ਕੋਸ਼ਿਸ਼ ਕਰਕੇ, ਕਾਫੀ ਕੋਸ਼ਿਸ਼ ਕਰਕੇ ਇਹਨਾਂ ਨੇ ਡਿਵੈਲਪਮੈਂਟ ਵਾਸਤੇ ਪੈਸਾ ਸਾਨੂੰ ਦਿੱਤਾ ਹੈ। ਬਹੁਤ ਜ਼ਿਆਦਾ ਬਹਿਲ ਸਾਹਿਬ ਦੀ ਬਹੁਤ ਜ਼ਿਆਦਾ ਮਿਹਨਤ ਲੱਗੀ। ਅਸੀਂ ਕਈ ਵਾਰ ਬਹਿਲ ਸਾਹਿਬ ਕੋਲ ਗਏ, ਕਿਉਂਕਿ ਸਾਡੇ ਪਿੰਡ ਦੇ ਹਾਲਾਤ ਜੋ ਫਿਰਨੀ ਹੈ ਪਿੰਡ ਦੀ, ਉਹ ਕਾਫੀ ਖਰਾਬ ਹੈ। ਅਸੀਂ ਵੀਡੀਓ ਵੀ ਪਾਈਆਂ ਕਈ ਵਾਰ ਬਹਿਲ ਸਾਹਿਬ ਨੂੰ। ਬਹਿਲ ਸਾਹਿਬ ਨੇ ਸਾਨੂੰ ਬਹੁਤ ਭਰੋਸਾ ਦਿੱਤਾ। ਕਈ ਵਾਰ ਸਾਡੇ ਵਰਕਰ ਹੈ ਜਿਹੜੇ ਡਾਮਾਡੋਲ ਵੀ ਹੋ ਗਏ, ਲੇਕਿਨ ਬਹਿਲ ਸਾਹਿਬ ਤੇ ਸਾਨੂੰ ਪੂਰਨ ਵਿਸ਼ਵਾਸ ਹੈ, ਕਿਉਂਕਿ ਸਾਡੇ ਪਿੰਡ ਦਾ ਜਿੰਨਾ ਵੀ ਅੱਜ ਤੱਕ ਡਿਵੈਲਪਮੈਂਟ ਹੋਇਆ ਹੈ, ਵੱਡੇ ਬਹਿਲ ਸਾਹਿਬ ਨੇ ਕੀਤਾ ਹੈ। ਸਕੂਲ ਸਾਡਾ ਡਿਵੈਲਪਮੈਂਟ ਕਰਵਾਇਆ, ਆਪਣਾ ਵੈਟਰਨਰੀ ਹਸਪੀਟਲ ਬਣਾਇਆ, ਰੋਡ ਬਣਾਏ, ਸਾਰਾ ਜਿੰਨਾ ਡਿਵੈਲਪਮੈਂਟ ਸਾਹਿਬ ਜੋ ਵੀ ਅੱਜ ਤੱਕ ਹੋਇਆ ਹੈ ਪਿੰਡ ਦਾ, ਉਹ ਬਹਿਲਾਂ ਦੀ ਹੀ ਦੇਣ ਹੈ ਸਾਡੀ। ਅੱਜ ਜੋ ਸਾਨੂੰ 2 ਕਰੋੜ 59 ਲੱਖ 84 ਹਜ਼ਾਰ ਰੁਪਇਆ ਜੋ ਸਾਡੇ ਪਿੰਡ ਵਾਸਤੇ ਡਿਵੈਲਪਮੈਂਟ ਵਾਸਤੇ ਦਿੱਤਾ, ਇਹ ਅਸੀਂ ਸ਼ਬਦ ਨਹੀਂ ਹੈ ਮੇਰੇ ਕੋਲ ਕਿ ਜੇ ਅਸੀਂ ਇਹਨਾਂ ਦਾ, ਗੌਰਮੈਂਟ ਦਾ, ਸਰਕਾਰ ਦਾ, ਬਹਿਲ ਸਾਹਿਬ ਦਾ, ਸੀਐਮ ਮਾਨ ਸਾਹਿਬ ਦਾ, ਕੇਜਰੀਵਾਲ ਸਾਹਿਬ ਦਾ, ਅਸੀਂ ਕਿੱਥੋਂ ਇਹ ਸ਼ਬਦ ਲਿਆ ਕੇ ਜੇ ਅਸੀਂ ਧੰਨਵਾਦ ਕਰੀਏ, ਕਿਉਂਕਿ ਲੋਕ ਜੋ ਕਹਿ ਰਹੇ ਸੀ ਕਿ 3.5 ਸਾਲ ਹੋ ਗਏ, ਮਜ਼ਾਕ ਕਰਦੇ ਸੀਗੇ ਸਾਨੂੰ। ਦੂਸਰੀ ਜਿਹੜੀਆਂ ਪੰਚਾਇਤਾਂ ਜਿਹੜੀਆਂ ਜਾ ਚੁੱਕੀਆਂ, ਉਹ ਲੋਕ ਸਾਨੂੰ ਮਜ਼ਾਕ ਕਰਦੇ ਸੀ, ਜਦੋਂ ਕਿਤੇ ਮਾੜਾ ਮੋਟਾ ਪਾਣੀ ਆ ਕੇ ਇਕੱਠਾ ਹੋ ਜਾਂਦਾ ਤੇ ਡੱਡੂ ਪਾ ਲਓ, ਮੱਛੀਆਂ ਪਾ ਲਓ, ਉਹ ਕਰ ਲਓ। ਅਸੀਂ ਕਿਹਾ ਕੋਈ ਗੱਲ ਨਹੀਂ, ਟਾਈਮ ਆਏਗਾ ਸਾਡਾ। ਅੱਜ ਸਾਡਾ ਉਹ ਟਾਈਮ ਆ ਚੁੱਕਾ ਹੈ। ਅਸੀਂ ਉਹ ਕੰਮ ਜਦੋਂ ਅਸੀਂ ਸ਼ੁਰੂ ਕਰਾਉਣਾ ਤੇ ਪਿੰਡ ਦੇ ਵਿੱਚ ਆਪ ਸਰਕਾਰ ਦੀ ਬੱਲੇ ਬੱਲੇ ਹੋਊਗੀ। ਆਪ ਸਰਕਾਰ ਦੇ ਸਾਰੇ ਨੁਮਾਇੰਦੇ ਆ ਸਾਡੇ ਪਿੰਡੋਂ। ਪਹਿਲੇ ਵੀ ਐਮਐਲਏ ਦਾ ਜਦੋਂ ਇਲੈਕਸ਼ਨ ਹੋਇਆ, ਉਸ ਟਾਈਮ ਵੀ ਮੇਰੇ ਪਿੰਡ ਦੇ ਵਿੱਚੋਂ ਤਿੰਨ ਬੂਥ ਸੀਗੇ, ਤਕਰੀਬਨ ਦੋ ਬੂਥ ਤੇ ਫੁੱਲ ਜਿਤਾਏ ਅਸੀਂ, ਇੱਕ ਬੂਥ ਦੇ ਵਿੱਚ ਥੋੜ੍ਹੀ ਜਿਹੀ ਕਮੀ ਰਹਿ ਗਈ ਸੀਗੀ।
ਦੱਸ ਦਿਓ ਅੱਜ ਦੇ ਪਿੰਡ ਵਿੱਚ ਗ੍ਰਾਂਟ ਮਿਲੀ ਹੈ।
ਜੀ, ਮੈਂ ਹਜ਼ਾਰ ਨਗਰ ਸਰਪੰਚ ਓਂਕਾਰ ਸਿੰਘ। ਪਹਿਲਾਂ ਤੇ ਬਹਿਲ ਸਾਹਿਬ ਦਾ ਬੜਾ ਬੜਾ ਧੰਨਵਾਦ ਆ ਜੀ। ਇਹ ਪਹਿਲੀ ਵਾਰੀ ਇਤਿਹਾਸ 'ਚ ਹੋਇਆ ਕਿ ਇੰਨੀ ਗ੍ਰਾਂਟ ਕਿਸੇ ਪਿੰਡ ਨੂੰ ਮਿਲੀ ਹੋਏ। ਜਿੱਦਣ ਇਹਨਾਂ ਨੇ ਮੈਨੂੰ ਦੱਸਿਆ ਤੇ ਮੈਨੂੰ ਯਕੀਨ ਨਹੀਂ ਹੁੰਦਾ ਪਹਿਲਾਂ। ਤੇ ਦੂਜੀ ਪਾਰਟੀਆਂ ਦੇ ਲੋਕੀ ਕਹਿੰਦੇ ਵੀ ਬਦਲਾਅ ਬਦਲਾਅ ਕੀ ਆ, ਇਹ ਸਭ ਤੋਂ ਵੱਡਾ ਬਦਲਾਅ ਹੈ। ਇਹ ਬਦਲਾਅ ਹੈ ਕਿ ਪਹਿਲੀ ਵਾਰੀ ਇੰਨੀ ਗ੍ਰਾਂਟ ਇੰਪਰੂਵਮੈਂਟ ਟਰੱਸਟ ਨੇ ਕਿਸੇ ਪਿੰਡ ਨੂੰ ਦਿੱਤੀ ਹੈ। ਤੇ ਮੈਂ ਬਹਿਲ ਸਾਹਿਬ ਦਾ ਬੜਾ ਦਿਲੋਂ ਧੰਨਵਾਦੀ ਹਾਂ ਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਦਾ ਵੀ ਬੜਾ ਧੰਨਵਾਦੀ ਹਾਂ। ਤੇ ਮੈਂ ਸਾਰੀ ਪੰਚਾਇਤ ਵੱਲੋਂ ਬਹਿਲ ਸਾਹਿਬ ਦਾ ਧੰਨਵਾਦ ਕਰਦਾ ਕਿ ਇੰਨੀ ਉਹਨਾਂ ਨੇ ਆਪਣੇ ਪਿੰਡ ਦਾ ਵਿਕਾਸ ਲਈ ਪੈਸੇ ਦਿੱਤੇ।
ਵਿਕਾਸ ਬਾਰੇ ਸੋਚਿਆ।